ਇੰਗਲਿਸ਼ ਚੈਨਲ ਰਾਹੀਂ ਛੋਟੀਆਂ ਕਿਸ਼ਤੀਆਂ ਉੱਤੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਯੂਕੇ ਪਹੁੰਚਣ ਵਾਲੇ ਪ੍ਰਵਾਸੀਆਂ ਦੇ ਖਿਲਾਫ ਸਰਕਾਰ ਨੇ ਕੜੇ ਕਦਮ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਸੋਮਵਾਰ ਤੋਂ ਲਾਗੂ ਹੋਈਆਂ ਨਵੀਆਂ ਸ਼ਕਤੀਆਂ ਦੇ ਤਹਿਤ ਕਾਨੂੰਨ ਲਾਗੂ ਕਰਨ ਵਾਲੀਆਂ ਏਜੰਸੀਆਂ ਹੁਣ ਗੈਰ ਕਾਨੂੰਨੀ ਪ੍ਰਵਾਸੀਆਂ ਤੋਂ ਮੋਬਾਈਲ ਫੋਨ ਅਤੇ ਲੁਕਵੇਂ ਸਿਮ ਕਾਰਡ ਜ਼ਬਤ ਕਰ ਸਕਦੀਆਂ ਨੇ, ਉਹ ਵੀ ਉਹਨਾਂ ਨੂੰ ਗ੍ਰਿਫਤਾਰ ਕੀਤੇ ਬਿਨਾਂ। ਗ੍ਰਹਿ ਦਫ਼ਤਰ ਦੇ ਮੁਤਾਬਕ ਇਸ ਕਦਮ ਦਾ ਮੁੱਖ ਉਦੇਸ਼ ਲੋਕਾਂ ਦੀ ਤਸਕਰੀ ਕਰਨ ਵਾਲੇ ਗਿਰੋਹਾਂ ਤੱਕ ਪਹੁੰਚਣਾ, ਉਹਨਾਂ ਦੇ ਨੈਟਵਰਕ ਤੋੜਨਾ ਅਤੇ ਖੁਫੀਆ ਜਾਣਕਾਰੀ ਇਕੱਠੀ ਕਰਨਾ ਹੈ। ਸਰਕਾਰ ਨੇ ਇਹਨਾਂ ਨਵੇਂ ਅਧਿਕਾਰਾਂ ਨੂੰ ਖੇਡ ਬਦਲਣ ਵਾਲੇ ਕਾਨੂੰਨ ਕਰਾਰ ਦਿੱਤਾ ਹੈ, ਜਿਨ੍ਹਾਂ ਨਾਲ ਸੰਗਠਿਤ ਅਪਰਾਧੀਆਂ ਨੂੰ ਤੇਜ਼ੀ ਦੇ ਨਾਲ ਨੱਥ ਪਾਈ ਜਾਵੇਗੀ। ਯੂਕੇ ਦੇ ਸੁਰੱਖਿਆ ਅਤੇ ਸ਼ਰਨ ਮੰਤਰੀ ਐਲੈਕਸ ਨੋਰਿਸ ਨੇ ਕਿਹਾ ਕਿ ਅਸੀਂ ਆਪਣੀ ਸਰਹੱਦਾਂ ਉੱਤੇ ਵਿਵਸਥਾ ਅਤੇ ਨਿਯੰਤਰਣ ਬਹਾਲ ਕਰਨ ਦਾ ਵਾਅਦਾ ਕੀਤਾ ਸੀ। ਇਸ ਦਾ ਮਤਲਬ ਹੈ ਕਿ ਇਸ ਘਾਤਕ ਵਪਾਰ ਦੇ ਪਿੱਛੇ ਮੌਜੂਦ ਤਸਕਰੀ ਨੈਟਵਰਕਾਂ ਉੱਤੇ ਸਿੱਧੀ ਕਾਰਵਾਈ ਕਰਨਾ। ਉਹਨਾਂ ਕਿਹਾ ਕਿ ਨਵੇਂ ਕਾਨੂੰਨ ਤਸਕਰੀ ਨੂੰ ਪਹਿਲਾਂ ਨਾਲੋਂ ਕਿਤੇ ਤੇਜ਼ੀ ਦੇ ਨਾਲ ਰੋਕਣ, ਵਿਘਨ ਪਾਉਣ ਅਤੇ ਉਹਨਾਂ ਦੀਆਂ ਸਪਲਾਈ ਚੇਨਾਂ ਤੋੜਨ ਦੇ ਵਿੱਚ ਮਦਦ ਕਰਨਗੇ। ਇਹ ਕਾਰਵਾਈ ਦੱਖਣ ਪੂਰਬੀ ਇੰਗਲੈਂਡ ਦੇ ਕੈਂਟ ਦੇ ਵਿੱਚ ਮੈਨਸਟਨ ਸਥਿਤ ਅਸਥਾਈ ਰੱਖਣ ਕੇਂਦਰ ਤੋਂ ਸ਼ੁਰੂ ਕੀਤੀ ਗਈ, ਜਿੱਥੇ ਜ਼ਬਤ ਕੀਤੇ ਮੋਬਾਈਲ ਫੋਨਾਂ ਅਤੇ ਸਿਮ ਕਾਰਡਾਂ ਤੋਂ ਡਾਟਾ ਡਾਊਨਲੋਡ ਕਰਨ ਦੇ ਲਈ ਖਾਸ ਤਕਨਾਲੋਜੀ ਵੀ ਮੌਜੂਦ ਰਹੀ।